ਬੀਤੇ ਦਿਨਾਂ ਵਿੱਚ ਦੇਖਿਆ ਕਿ ਕੁਝ ਕਲੇਸ਼ ਵੀ ਉੱਠਿਆ ਸੀਗਾ, ਕੀ ਹੁਣ ਸਭ ਕੁਝ ਸਹੀ ਆ ਕਾਂਗਰਸ?
ਜਦੋਂ ਇੱਕ ਟਿਕਟ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਸਾਰੇ ਫਿਰ ਉਹਦੀ ਪਾਰਟੀ ਦੀ ਮਦਦ ਕਰਦੇ ਨੇ। ਸੋ ਸਾਡੇ 'ਚ ਕੋਈ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ।
ਤੇ ਹੈਰੀ ਮਾਨ ਸਾਹਿਬ, ਕਿਵੇਂ ਚੱਲ ਰਿਹਾ ਚੋਣ ਪ੍ਰਚਾਰ ਤੇ ਕਿੰਨਾ ਕੁ ਜੋਸ਼ ਆ ਵਰਕਰਾਂ 'ਚ ਦਿਖਾਈ?
ਕਿ ਲੋਕ ਆਪ ਮੁਹਾਰੇ ਆਪਣੇ ਸਵਾਰੀਆਂ, ਆਪਣੀਆਂ ਗੱਡੀਆਂ ਲੈ ਕੇ ਕਾਂਗਰਸ ਪਾਰਟੀ ਲਈ ਤੇ ਉਹਨਾਂ ਦੇ ਕੈਂਡੀਡੇਟ ਧਰਮਵੀਰ ਗਾਂਧੀ ਜੀ ਵਾਸਤੇ ਲੋਕ ਆਏ।
ਲੋਕ ਸਭਾ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਡਾਕਟਰ ਧਰਮਵੀਰ ਗਾਂਧੀ ਅੱਜ ਪਟਿਆਲਾ 'ਚ ਆਪਣੇ ਨਾਮਜ਼ਦਗੀ ਪੱਤਰ ਭਰਨ ਪਹੁੰਚੇ ਆ। ਤਾਂ ਸਨੌਰ ਹਲਕੇ ਤੋਂ ਇੰਚਾਰਜ ਹਰਿੰਦਰਪਾਲ ਸਿੰਘ ਹੈਰੀਮਾਨ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਹੈਰੀਮਾਨ ਸਾਹਿਬ, ਕਿਵੇਂ ਚੱਲ ਰਿਹਾ ਚੋਣ ਪ੍ਰਚਾਰ ਤੇ ਕਿੰਨਾ ਕੁ ਜੋਸ਼ ਆ ਵਰਕਰਾਂ 'ਚ ਦਿਖਾਈ ਦੇ ਰਿਹਾ?
ਤੁਸੀਂ ਅੱਜ ਦੇਖੋ ਕਿ ਜਦੋਂ ਸਵੇਰੇ 10 ਵਜੇ ਦਾ ਟਾਈਮ ਸੀ, ਕਿੰਨਾ ਵੱਡਾ ਇੱਕ ਹਜੂਮ ਅੱਜ ਲੋਕਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ ਕਿ ਲੋਕ ਆਪ ਮੁਹਾਰੇ ਆਪਣੇ ਸਵਾਰੀਆਂ, ਆਪਣੀਆਂ ਗੱਡੀਆਂ ਲੈ ਕੇ ਕਾਂਗਰਸ ਪਾਰਟੀ ਲਈ ਤੇ ਉਹਨਾਂ ਦੇ ਕੈਂਡੀਡੇਟ ਧਰਮਵੀਰ ਗਾਂਧੀ ਜੀ ਵਾਸਤੇ ਲੋਕ ਆਏ। ਸਾਰੇ ਸਾਡੇ ਹਲਕਾ ਇੰਚਾਰਜ ਜਿਹੜੇ 9 ਦੇ 9 ਹਲਕਿਆਂ ਦੇ, ਉਹ ਵੀ ਸਾਰੇ ਹਾਜ਼ਰ ਸੀਗੇ ਔਰ ਇਸ ਤੋਂ ਸਾਫ਼ ਹੀ ਦਿਖਦਾ ਕਿ ਗਾਂਧੀ ਜੀ ਦੀ ਵੱਡੀ ਜਿੱਤ ਦਾ ਇਹ ਪ੍ਰਤੀਕ ਹੈ, ਜਿੰਨਾ ਵੱਡਾ ਇਕੱਠ ਅੱਜ ਹੋਇਆ।
ਤਾਂ ਬੀਤੇ ਦਿਨਾਂ ਵਿੱਚ ਦੇਖਿਆ ਕਿ ਕੁਝ ਕਲੇਸ਼ ਵੀ ਉੱਠਿਆ ਸੀਗਾ, ਕੀ ਹੁਣ ਸਭ ਕੁਝ ਸਹੀ ਆ ਕਾਂਗਰਸ ਪਾਰਟੀ?
ਇਹ ਤਾਂ ਹਮੇਸ਼ਾ ਹੱਕ ਹੈ, ਡੈਮੋਕ੍ਰੈਟਿਕ ਰਾਈਟ ਹੈ ਹਰੇਕ ਦੀ ਟਿਕਟ ਦੀ ਮੰਗਣਾ, ਲੇਕਿਨ ਜਦੋਂ ਇੱਕ ਟਿਕਟ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਸਾਰੇ ਫਿਰ ਉਹਦੀ ਪਾਰਟੀ ਦੀ ਮਦਦ ਕਰਦੇ ਨੇ। ਸੋ ਸਾਡੇ 'ਚ ਕੋਈ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਹੈ, ਸਾਰੇ ਇੱਕ ਜੁਆਇੰਟਲੀ ਇਕੱਠੇ ਹੋ ਕੇ ਗਾਂਧੀ ਜੀ ਨੂੰ ਕਾਮਯਾਬ ਕਰਨ ਲਈ ਤਤਪਰ ਨੇ।
ਪਰਨੀਤ ਕੌਰ ਵੱਲੋਂ ਦੋਸ਼ ਲਗਾਏ ਜਾ ਰਿਹਾ ਹੈ ਕਿ ਜਦੋਂ ਹੜ੍ਹ ਆਏ ਸੀਗੇ ਤਾਂ ਉਦੋਂ ਕਾਂਗਰਸ ਪਾਰਟੀ ਦਾ ਕੈਂਡੀਡੇਟ ਕਿੱਥੇ ਸੀ, ਇਸ ਨੂੰ ਕਿਵੇਂ ਦੇਖਦੇ ਹੋ?
ਕਾਂਗਰਸ ਪਾਰਟੀ ਦੇ ਗਾਂਧੀ ਜੀ ਬਾਰੇ?
ਹਾਂਜੀ।
ਨਹੀਂ, ਉਦੋਂ ਜਦੋਂ ਹੜ੍ਹ ਆਏ ਨੇ, ਸਾਡੀ ਕਾਂਗਰਸ ਦੀ ਸਰਕਾਰ ਸੀਗੀ ਔਰ ਉਸ ਟਾਈਮ ਸਾਡੀ ਪਾਰਟੀ ਨੇ ਸਾਰੀ ਕੰਪਨਸੇਸ਼ਨ ਸਾਡੇ ਦੇਵੀਗੜ੍ਹ ਹਲਕੇ 'ਚ ਇੱਕ ਇੱਕ ਜ਼ਿਮੀਂਦਾਰ ਦਾ ਜਿਹਦਾ ਨੁਕਸਾਨ ਹੋਇਆ ਸੀ, ਉਹਨੂੰ ਕੰਪਨਸੇਸ਼ਨ ਦਿੱਤੀ ਗਈ ਸੀ, ਸਾਡੀ ਸਰਕਾਰ ਨੇ ਦਿੱਤੀ।
ਤਾਂ ਜਿਹੜਾ ਹੁਣ ਬੀਤੇ ਸਮੇਂ 'ਚ ਦੇਖਿਆ ਗਿਆ ਸੀਗਾ ਹੜ੍ਹ ਟਾਈਮ, ਤਾਂ ਉਦੋਂ ਦੀ ਗੱਲ ਕਰ ਰਹੇ ਆ ਤੇ ਹੁਣ ਜਿਹੜਾ ਅੱਗੇ ਦੀ ਗੱਲ ਕਰਦੇ ਆ, ਅੱਗੇ ਕਿੱਦਾਂ ਦੀਆਂ ਸਥਿਤੀਆਂ ਨੇ, ਕਿੱਦਾਂ ਦੀਆਂ ਪ੍ਰਸਥਿਤੀਆਂ ਨੇ, ਕਿੱਦਾਂ ਦੀ ਪਿਕਚਰ ਇੱਕੋ ਆਪਣੇ ਦਿਖ ਜਾਂਦੀ ਆ ਕਿ ਆਪਾਂ ਨਾਲ ਲੋਕ ਇੰਨੇ ਕੁ ਚੱਲ ਰਹੇ ਆ, ਕਿਵੇਂ ਦੇਖਦੇ ਹੋ?
ਦੇਖੋ, ਜਦੋਂ ਹੁਣ ਪਿੱਛੇ ਨੁਕਸਾਨ ਜਦੋਂ ਹੋਇਆ ਆਮ ਆਦਮੀ ਦੇ ਟਾਈਮ, ਜਦੋਂ ਉਹਨਾਂ ਨੇ ਕਿਹਾ ਸੀ ਅਸੀਂ ਮੁਰਗੀ, ਬੱਕਰੀ ਤੇ ਸਾਰਿਆਂ ਦੇ ਦੇਵਾਂਗੇ, ਉਦੋਂ ਸਾਨੂੰ ਕਿਸੇ ਨੂੰ ਸਾਡੇ ਹਲਕੇ 'ਚ ਕੋਈ ਕੰਪਨਸੇਸ਼ਨ ਨਹੀਂ ਕਿਸਾਨਾਂ ਨੂੰ ਮਿਲੀ। ਸਾਡੀ ਸਰਕਾਰ ਤੋਂ ਬਾਅਦ ਬਿਲਕੁਲ ਨਹੀਂ ਕਦੀ ਕਿਤੇ ਮਿਲੀ। ਬਾਕੀ ਜੋ ਹਾਲਾਤ ਨੇ, ਜਿਸ ਹਿਸਾਬ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕੈਂਡੀਡੇਟ ਨਹੀਂ ਮਿਲੇ, ਤੁਸੀਂ ਦੇਖੋ ਉਹਨਾਂ ਨੂੰ ਆਪਦੇ ਮੰਤਰੀ ਐਮਐਲਏ ਲੜਾਣੇ ਪਏ ਨੇ ਔਰ ਉਹ ਬਾਕੀ ਦੂਜੀਆਂ ਪਾਰਟੀਆਂ ਤੇ ਇੰਪੋਰਟ ਕਰਨੇ ਪਏ।
ਕੀ ਇਸੇ ਤਰੀਕੇ ਨਾਲ 13-0 ਨਾਲ ਜਿੱਤਣ ਦੀ ਕੋਸ਼ਿਸ਼ ਹੋ ਰਹੀ ਹੈ?
ਦੇਖੋ, ਇਹਦੇ ਵਿੱਚ ਸਾਰਾ ਪੰਜਾਬ ਦੇ ਲੋਕ ਇੰਨੇ ਅੱਛੀ ਤਰ੍ਹਾਂ ਸਮਝਦੇ ਨੇ ਕਿ ਜੋ ਪਾਰਟੀ 2 ਸਾਲਾਂ 'ਚ ਇੱਕ ਕੈਂਡੀਡੇਟ ਨਹੀਂ ਆਪਣੇ ਖੜੇ ਕਰਨ ਵਾਸਤੇ ਤਿਆਰ ਕਰ ਸਕੇ, ਉਹ ਉਹਨਾਂ ਦਾ ਹਾਲਾਤ ਕੀ ਨੇ। ਔਰ ਤੁਸੀਂ ਦੇਖੋ ਕਿ 8 ਇਲੈਕਸ਼ਨ, 8 ਐਮਐਲਏ ਲੜ ਰਹੇ ਨੇ ਅੱਜ, 5 ਮੰਤਰੀ ਨੇ, 3 ਐਮਐਲਏ ਨੇ, ਕਿੰਨੀਆਂ ਬਾਈ ਇਲੈਕਸ਼ਨਸ ਹੋਣੀਆਂ, ਕਿੰਨਾ ਪੰਜਾਬ ਤੇ ਭਾਰ ਪਏਗਾ। ਲੇਕਿਨ ਇਹ ਵੱਖਰੀ ਗੱਲ ਹੈ ਕਿ ਉਹਨਾਂ ਚੋਂ ਜਿੱਤਣਾ ਕਿਸੇ ਨੇ ਨਹੀਂ। ਕੋਈ ਵੀ ਮੰਤਰੀ ਨਹੀਂ ਚਾਹੁੰਦਾ ਕਿ ਉਹ ਲੋਕ ਸਭਾ ਜਾਵੇ, ਉਹ ਸਾਰੇ ਆਪਣੇ ਇੱਥੇ ਰਹਿਣਾ ਚਾਹੁੰਦੇ ਨੇ। ਸੋ ਮੰਤਰੀ ਤਾਂ ਕੋਈ ਇਲੈਕਸ਼ਨ ਲੜਨ ਦੇ ਵਿੱਚ ਹੈ ਹੀ ਨਹੀਂ, ਉਹ ਤਾਂ ਇਹੀ ਸੋਚਦੇ ਨੇ ਕਿ ਇੱਥੇ ਰਹਿ ਜਾਈਏ ਬਿਹਤਰ।
ਤਾਂ ਹਰਿੰਦਰਪਾਲ ਸਿੰਘ ਹੈਰੀ ਮਾਨ ਕਹਿ ਰਹੇ ਆ ਕਿ ਵੱਡੀ ਜਿੱਤ ਆ ਜਿਹੜੀ ਡਾਕਟਰ ਧਰਮਵੀਰ ਗਾਂਧੀ ਜਿਹੜੇ ਆ ਉਹ ਦਰਜ ਕਰਨਗੇ, ਤੇ ਉੱਥੇ ਹੀ ਉਹਨਾਂ ਨੇ ਮੌਕੇ ਦੀ ਸਰਕਾਰ ਤੇ ਵੀ ਤੰਜ ਕੱਸੇ ਆ। ਕੈਮਰਾਮੈਨ ਨਿਸ਼ਾਨ ਦੇ ਨਾਲ ਸਤਨਾਮ ਸਿੰਘ ਬਠੋਈ, on air.